ਜਾਵਾਂ। ਤੇ ਕਹਿੰਦੇ ਨੇ ਹੁਣ ਬਾਬਾ ਗੋਰਖਨਾਥ ਜੀ ਉਹਨਾਂ ਨੂੰ ਵੀ ਸੱਦਾ ਦੇ ਦਿੱਤਾ। ਲੰਗਰ ਪ੍ਰਸ਼ਾਦਾ ਤਿਆਰ ਹੋ ਗਿਆ। ਜਿਸ ਤਰ੍ਹਾਂ ਮਹਾਰਾਜ ਜੀ ਨੇ ਕਿਹਾ ਸੀ ਕਿ ਥੋੜ੍ਹੇ ਥੋੜ੍ਹੇ ਪਤੀਲਿਆਂ ਦੇ ਵਿੱਚ ਲੰਗਰ ਤਿਆਰ ਕਰਨਾ ਹੈ, ਅਰਦਾਸ ਬੇਨਤੀ ਕਰਨੀ ਹੈ, ਉੱਪਰ ਚਾਦਰ ਦੇ ਦੇਣੀ ਹੈ ਤੇ ਫੇਰ ਜਿਹੜਾ ਲੰਗਰ ਸੰਗਤਾਂ ਵਿੱਚ, ਮਹਾਂਪੁਰਖਾਂ ਦੇ ਵਿੱਚ ਵਰਤਾਣਾ ਹੈ। ਇਸੇ ਤਰ੍ਹਾਂ ਹੋਇਆ, ਲੰਗਰ ਤਿਆਰ ਹੋਇਆ, ਲੰਗਰ ਦੇ ਉੱਪਰ ਚਾਦਰ ਦਿੱਤੀ ਗਈ, ਅਰਦਾਸ ਬੇਨਤੀ ਹੋਈ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਕੀਤੀ ਤੇ ਸਾਧ ਸੰਗਤ ਜੀ, ਲੰਗਰ ਛਕਣ ਵਾਸਤੇ ਸਾਧੂ ਆਏ ਤੇ ਗੋਰਖਨਾਥ ਜੀ ਉਹ ਆਪਣੇ ਚੇਲਿਆਂ ਦੇ ਨਾਲ ਆਏ ਤੇ ਆ ਕੇ ਉਹ ਰੂਪਵਤੀ ਦੇ ਪਿਤਾ ਜੀ ਨੂੰ ਕਹਿੰਦੇ ਨੇ, ਕਹਿੰਦੇ, ਮੈਨੂੰ ਤਾਂ ਰਾਜੇ ਮਹਾਰਾਜੇ ਨਹੀਂ ਰਜਾ ਸਕੇ, ਤੂੰ ਕੀ ਰਜਾਵੇਂਗਾ? ਮਾਣ ਕਰਦਾ ਸਾਧ ਸੰਗਤ ਜੀ। ਜਿਹੜਾ ਮਾਣ ਹੁੰਦਾ ਨਾ, ਮਾਨ ਮੁਨੀ ਮੁਨ ਵਰਗਲੇ, ਮਾਨ ਸਭੈ ਕੋ ਖਾਏ। ਮਾਣ ਆਪਾਂ ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਤੇ ਕਰਨਾ ਹੈ। ਆਪਣੇ ਆਪ ਤੇ ਕੀਤਾ ਮਾਣ ਜਿਹੜਾ ਉਹ ਡੋਬ ਦਿੰਦਾ ਹੈ, ਗੁਰੂ ਤੇ ਕੀਤਾ ਮਾਣ ਉਹ ਤਾਰ ਦਿੰਦਾ ਹੈ। ਤੇ ਹੁਣ ਮਾਣ ਕੀਤਾ ਗੁਰੂ ਰਵਿਦਾਸ ਮਹਾਰਾਜ ਤੇ, ਤੇ ਉਧਰ ਉਹ ਆਪਣੇ ਤੇ ਮਾਣ ਕਰਦਾ ਹੈ ਗੋਰਖਨਾਥ। ਪਤਾ ਨਹੀਂ ਕਿ ਇਹਨਾਂ ਨੇ ਕਿਹਨੂੰ ਗੁਰੂ ਬਣਾਇਆ ਹੈ, ਪਤਾ ਲੱਗਣਾ ਅੱਗੇ। ਹੁਣ ਸਾਧ ਸੰਗਤ ਜੀ, ਬੈਠ ਜਾਂਦਾ ਹੈ ਲੰਗਰ ਦੇ ਵਿੱਚ, ਲੰਗਰ ਵਰਤਾਵਾ ਸ਼ੁਰੂ ਹੁੰਦਾ ਹੈ, ਇੱਕ ਇੱਕ ਕੜਛੀ ਪਾਉਂਦੇ ਸਾਰਿਆਂ ਨੂੰ। ਹੁਣ ਗੋਰਖਨਾਥ ਜਦੋਂ ਉਹ ਚੱਖਦਾ ਹੈ, ਲੰਗਰ ਖਾਂਦਾ ਹੈ ਨਾ, ਤੇ ਉਹ ਰੱਜ ਜਾਂਦਾ ਇੱਕੋ ਕੜਛੀ ਦੇ ਨਾਲ। ਆਲੇ ਦੁਆਲੇ ਵੇਖਦਾ, ਕਹਿੰਦਾ, ਅੱਜ ਤੱਕ ਤੇ ਮੈਂ ਰੱਜਿਆ ਨਹੀਂ, ਇਹ ਕੀ ਹੋਇਆ? ਰੂਪਵਤੀ ਦੇ ਪਿਤਾ ਜੀ ਨੂੰ ਬੁਲਾਉਂਦਾ ਹੈ, ਕਹਿੰਦਾ, ਅੱਛਾ ਫਿਰ ਐਦਾਂ ਕਰੋ, ਆਪਣੀ ਧੀ ਰੂਪਵਤੀ ਨੂੰ ਬੁਲਾਓ। ਰੂਪਵਤੀ ਆਂਦੀ ਹੈ, ਮਹਾਰਾਜ ਕੀ ਹੋਇਆ, ਲੰਗਰ ਸਵਾਦ ਨਹੀਂ ਬਣਿਆ? ਕਹਿੰਦਾ, ਨਹੀਂ, ਲੰਗਰ ਬਹੁਤ ਵਧੀਆ ਬਣਿਆ, ਸਾਡੀ ਸੰਤੁਸ਼ਟੀ ਹੋ ਗਈ ਹੈ, ਅਸੀਂ ਰੱਜ ਗਏ। ਪਰ ਆਹ ਸਾਡੀ ਚਿੱਪੀ ਹੈ, ਇਹਦੇ ਵਿੱਚ ਦੁੱਧ ਪਾਣਾ, ਦੁੱਧ ਦੇ ਨਾਲ ਭਰਨੀ ਹੈ। ਹੁਣ ਸਾਧ ਸੰਗਤ ਜੀ, ਇੱਕ ਕੜਛੀ ਖਾ ਕੇ ਰੱਜ ਗਿਆ, ਦੂਜਾ ਪਰਚਾ ਪਾਇਆ ਕਿ ਇਸ ਤਰ੍ਹਾਂ ਦੇਖਦਾ ਇਹਨਾਂ ਨੂੰ। ਚਿੱਪੀ ਅੱਗੇ ਰੱਖ ਦਿੱਤੀ, ਕਹਿੰਦਾ, ਇਹ ਮੇਰੀ ਚਿੱਪੀ ਭਰ ਦਿਓ ਦੁੱਧ ਦੇ ਨਾਲ।
ਤੇ ਹੁਣ ਰੂਪਵਤੀ ਜਾਂਦੀ ਹੈ, ਅੰਦਰੋਂ ਗੜਬੀ ਇੱਕ ਦੁੱਧ ਦੀ ਲੈ ਕੇ ਆਂਦੀ ਹੈ। ਤੇ ਗੋਰਖਨਾਥ ਫੇਰ ਮਾਣ ਦੇ ਨਾਲ ਕਹਿੰਦਾ ਹੈ, ਕਿਉਂਕਿ ਉਹ ਜਿਹੜੀ ਚਿੱਪੀ ਸੀ ਨਾ, ਉਹਦੇ ਵਿੱਚ ਬਲਟੋਹਾਂ ਦੇ ਬਲਟੋਹ, ਡਰੰਮਾਂ ਦੇ ਡਰੰਮ ਪੈ ਜਾਂਦੇ ਸੀ, ਉਹ ਭਰਦੀ ਨਹੀਂ ਸੀ ਕਦੀ। ਜਿੰਨਾ ਮਰਜ਼ੀ ਦੁੱਧ ਪਾ ਦਿਓ, ਜਿੰਨਾ ਰਾਸ਼ਨ ਪਾ ਦਿਓ, ਉਹ ਨਹੀਂ ਭਰਦੀ ਸੀ ਉਹਦੀ। ਤੇ ਉਹ ਹੱਸਦਾ ਕਹਿੰਦਾ, ਇਹ ਗੜਬੀ ਦੇ ਨਾਲ ਕੀ ਬਣਨਾ? ਇਹਦੇ ਨਾਲ ਨਹੀਂ ਭਰਨੀ ਇਹ, ਹੋਰ ਲੈ ਕੇ ਆਓ। ਰੂਪਵਤੀ ਕਹਿੰਦੀ, ਮਹਾਰਾਜ ਜੀ, ਪਹਿਲਾਂ ਇਹ ਤਾਂ ਪਵਾ ਲਓ। ਗੜਬੀ ਦੁੱਧ ਦੀ ਲੈ ਕੇ ਆਂਦੀ ਹੈ, ਸਤਿਗੁਰੂ ਰਵਿਦਾਸ ਮਹਾਰਾਜ ਦਾ ਧਿਆਨ ਧਰਦੀ ਹੈ। ਤੇ ਹੁਣ ਜੋ ਹੋਇਆ ਨਾ, ਉਹ ਗੋਰਖਨਾਥ ਦੇ ਚੇਲਿਆਂ ਦੀਆਂ ਵੀ ਅੱਖਾਂ ਅੱਡੀਆਂ ਰਹਿ ਗਈਆਂ ਵੇਖ ਕੇ। ਕੀ ਹੋਇਆ? ਬਖਸ਼ਿਸ਼ ਹੋਈ ਮਹਾਰਾਜ ਜੀ ਦੀ। ਉਹ ਜਿਹੜੀ ਛੋਟੀ ਜਿਹੀ ਗੜਬੀ ਲੈ ਕੇ ਆਈ ਸੀ ਨਾ ਦੁੱਧ ਦੀ ਰੂਪਵਤੀ, ਉਹ ਕਮੰਡਲ ਦੇ ਵਿੱਚ ਪਾਉਂਦੀ ਹੈ। ਦੁੱਧ ਕਮੰਡਲ ਦੇ ਵਿੱਚ ਪੈਂਦਾ ਹੈ, 1 ਮਿੰਟ ਵੀ ਨਹੀਂ ਲੱਗਦਾ, ਕਮੰਡਲ ਭਰ ਜਾਂਦਾ ਹੈ। ਗੜਬੀ ਦੇ ਵਿੱਚ ਦੁੱਧ ਬਚ ਜਾਂਦਾ ਹੈ। ਜਦੋਂ ਇਹ ਕੌਤਕ ਉਹ ਗੋਰਖਨਾਥ ਵੇਖਦਾ ਨਾ, ਮੱਥੇ ਤੇ ਹੱਥ ਮਾਰਦਾ ਤੇ ਹੱਥ ਜੋੜਦਾ, ਕਹਿੰਦਾ, ਐ ਬੱਚੀਏ, ਤੂੰ ਕਿਹਨੂੰ ਆਪਣਾ ਗੁਰੂ ਬਣਾ ਕੇ ਆਈ? ਜਿਹਨੂੰ ਤੈਂ ਆਪਣਾ ਗੁਰੂ ਬਣਾਇਆ ਹੈ ਨਾ, ਉਹ ਪੂਰਾ ਹੈ। ਤੇ ਸਾਧ ਸੰਗਤ ਜੀ, ਜਦੋਂ ਗੋਰਖਨਾਥ ਹੱਥ ਜੋੜਦਾ, ਪੁੱਛਦਾ ਹੈ, ਤੇ ਫਿਰ ਰੂਪਵਤੀ ਕਹਿੰਦੀ, ਮਹਾਰਾਜ, ਉਹ ਤਾਂ ਕਾਸ਼ੀ ਦੇ ਵਿੱਚ ਰਹਿੰਦੇ ਨੇ। ਤੇ ਕਹਿੰਦੇ, ਉਹ ਤਾਂ ਕਾਸ਼ੀ ਦੇ ਵਿੱਚ ਵਸਦੇ ਨੇ। ਕਹਿੰਦੇ, ਕੌਣ ਹੈ? ਕਹਿੰਦੇ ਜੀ, ਉਹ ਤਾਂ ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਨੇ। ਅੱਛਾ, ਕਹਿੰਦੇ, ਉਹ ਕੀ ਕਰਦੇ ਨੇ? ਕਹਿੰਦੇ, ਉਹ ਕੀ ਕਰਦੇ ਨੇ? ਤੇ ਰੂਪਵਤੀ ਕਹਿੰਦੀ, ਉਹ ਤਾਂ ਜੋੜੇ ਗੰਢਦੇ ਨੇ। ਤੇ ਉਹ ਪਰਮੇਸ਼ਰ ਨਾਲ ਗੰਢ ਦਿੰਦੇ ਨੇ, ਜਿਹੜਾ ਉਹਨਾਂ ਦੇ ਕੋਲ ਜਾਂਦਾ ਹੈ ਨਾ, ਉਹ ਪਰਮਾਤਮਾ ਦੇ ਨਾਲ ਗੰਢ ਦਿੰਦੇ ਨੇ। ਤੇ ਅੱਜ ਗੋਰਖਨਾਥ ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਜੀ ਦੇ ਸੋਭਾ ਸੁਣਦਾ ਹੈ ਨਾ ਰੂਪਵਤੀ ਤੋਂ, ਤੇ ਫਿਰ ਉਹ ਵੀ ਹੱਥ ਜੋੜ ਕੇ ਉੱਥੋਂ ਹੀ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਅਰਦਾਸਾਂ ਕਰਦਾ ਏ। ਉਹਨੂੰ ਬੜਾ ਮਾਣ ਸੀ, ਉਹਦਾ ਮਾਣ ਕੱਢਿਆ ਤੇ ਹੁਣ ਰੂਪਵਤੀ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਅਰਦਾਸਾਂ ਬੇਨਤੀਆਂ ਕਰਦੀ ਹੈ ਕਿ ਮਹਾਰਾਜ, ਜਿੱਥੇ ਤੂੰ ਸਾਡੇ ਤੇ ਬਖਸ਼ਿਸ਼ ਕੀਤੀ ਹੈ ਨਾ, ਉੱਥੇ ਇਹਨਾਂ ਸਾਰੀਆਂ ਮੁਲਤਾਨ ਦੀਆਂ ਸੰਗਤਾਂ ਦੇ, ਉਹਨਾਂ ਤੇ ਵੀ ਕਿਰਪਾ ਕਰ। ਜਿੱਥੇ ਆਪ ਜੀ ਬਾਕੀਆਂ ਨੂੰ ਜੋੜਦੇ ਹੋ, ਉੱਥੇ ਸਾਨੂੰ ਵੀ ਆਪਣੇ ਨਾਮ ਦੇ ਨਾਲ, ਆਪਣੀ ਬਾਣੀ ਦੇ ਨਾਲ ਜੋੜਿਆ ਕਰੋ। ਤੇ ਹੁਣ ਉਹ ਰੂਪਵਤੀ ਮਹਾਰਾਜ ਜੀ ਨੂੰ ਦੱਸਦੀ ਹੈ ਕਿ ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਕਾਂਛੀ ਦੇ ਵਿੱਚ ਵਸਦੇ ਨੇ, ਕਾਛੀ ਦੇ ਵਿੱਚ ਵਸਦੇ ਨੇ। ਆਓ ਇੱਕ ਧਾਰਨਾ ਪੜ੍ਹ ਕੇ ਆਪਾਂ ਜਿਹੜੀ ਹੈ।